ਪਿੰਡਾਂ ਦੇ ਵਿੱਚੋਂ ਟਰੱਕਾਂ ਦੇ ਟਰੱਕ ਭਰ ਕੇ, ਬੱਸਾਂ ਦੀਆਂ ਬੱਸਾਂ ਭਰ ਕੇ ਸਿੱਧੀਆਂ ਜਾਂਦੀਆਂ ਡੇਰਿਆਂ ਨੂੰ। ਤੇ ਇੱਕ ਵਾਰੀ ਮੈਂ ਸਵਾਲ ਕਰਤਾ ਸੀ ਕਿ ਜਦੋਂ ਤੁਸੀਂ ਡੇਰਿਆਂ ਤੇ ਜਾਂਦੇ ਹੋਵੋਗੇ, ਜਦੋਂ ਤੁਸੀਂ ਰਾਧਾ ਸੁਆਮੀਆਂ ਦੇ ਡੇਰੇ ਜਾਂਦੇ ਹੋਵੋਗੇ, ਜਦੋਂ ਤੁਸੀਂ ਆਹ ਸੁਲਫੇ ਸੂਟੇ ਲਾਉਣ ਵਾਲੇ ਬਾਬੇ ਜਿਹੜੇ ਪਖੰਡੀ ਇਹਨਾਂ ਦੇ ਡੇਰੇ ਜਾਂਦੇ ਹੋਵੋਗੇ, ਤੇ ਮੈਂ ਸਵਾਲ ਕੀਤਾ ਸੀ ਕਿ ਜਦੋਂ ਫਤਿਹਗੜ੍ਹ ਸਾਹਿਬ ਦੇ ਲਾਗੋਂ ਦੀ ਲੰਘਦੇ ਹੋਵੋਗੇ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਇੱਕ ਵਾਰੀ ਕਹਿੰਦੇ ਤੇ ਹੋਣਗੇ ਕਿ ਪਿਤਾ ਜੀ ਇੰਨਾ ਬਦਲੇ ਵਾਰਤਾ ਸਾਨੂੰ। ਮਾਫ ਕਰਨਾ ਜੀ, ਬਹੁਤੇ ਪੰਜਾਬ ਦੇ ਵਿੱਚ ਡੇਰੇ ਐਸੇ ਵੀ ਹੈਗੇ ਆ ਜਿਹੜੇ ਡੇਰਿਆਂ ਤੇ ਅਮਰੀਕਾ ਕੈਨੇਡਾ ਦੇ ਵਿੱਚੋਂ ਸਿੱਧਾ ਜਹਾਜ਼ ਆਉਂਦਾ ਵਾ ਦਿੱਲੀ ਏਅਰਪੋਰਟ, ਦਿੱਲੀ ਏਅਰਪੋਰਟ ਤੋਂ ਗੱਡੀਆਂ ਬੱਸਾਂ ਗੱਡੀਆਂ ਬੱਸਾਂ ਤੇ ਬੈਠ ਕੇ ਸਿੱਧੇ ਬਾਬਿਆਂ ਦੇ ਡੇਰੇ ਜਾਂਦੇ ਆ। ਤੇ ਮਹੀਨਾ ਰਹਿ ਕੇ, ਪੰਦਰਾਂ ਦਿਨ ਰਹਿ ਕੇ ਤੇ ਵਾਪਸ ਜਾਂਦੀ ਵਾਰੀ ਉਹੀ ਬੱਸਾਂ ਟਰੱਕਾਂ ਤੇ ਉਹਨਾਂ ਨੂੰ ਦਿੱਲੀ ਏਅਰਪੋਰਟ ਛੱਡ ਕੇ ਆਇਆ ਜਾਂਦਾ ਵਾ ਤੇ ਏਅਰਪੋਰਟ ਤੋਂ ਫਿਰ ਵਾਪਸ ਅਮਰੀਕਾ ਕੈਨੇਡਾ। ਤੇ ਮਾਫ ਕਰਨਾ ਜੀ, ਉਹ ਲੋਕ ਡੇਰਿਆਂ ਦੀ ਖਾਕ ਛਾਣਦੇ ਫਿਰਦੇ ਜਾ ਕੇ, ਤੇ ਪਰ ਉਹ ਲੋਕ ਪੰਜਾਬ ਵੀ ਆ ਜਾਂਦੇ ਆ, ਪਰ ਆ ਕੇ ਪੰਜਾਬ ਉਹ ਲੋਕ ਕਿਤੇ ਫਤਿਹਗੜ੍ਹ ਸਾਹਿਬ ਨਹੀਂ ਜਾਂਦੇ, ਕਿਤੇ ਦਰਬਾਰ ਸਾਹਿਬ, ਕਿਤੇ ਅਨੰਦਪੁਰ ਸਾਹਿਬ ਨਹੀਂ ਜਾਂਦੇ। ਤੇ ਜਾਂਦੇ ਕਿਹਨਾਂ ਦੇ ਆ? ਟਰੱਕ ਭਰ ਕੇ ਸੰਗਤ ਦਾ ਆਇਆ, ਆ ਕੇ ਸਿੱਧਾ ਰਾਧਾ ਸੁਆਮੀ ਦੇ ਡੇਰੇ ਆਇਆ, ਟਰੱਕ ਭਰ ਕੇ ਸਿੱਧਾ ਫਲਾਣੇ ਮਹਾਂਪੁਰਸ਼ਾਂ ਦੇ ਡੇਰੇ। ਇਹ ਡੇਰੇ ਇਹਨਾਂ ਦਾ ਕੰਮ ਕੇਵਲ ਸਿੱਖੀ ਨੂੰ ਢਾਹ ਲਾਉਣੇ ਆ। ਤਾਂ ਮੈਂ ਤੇ ਬੇਨਤੀ ਅੱਗੇ ਵੀ ਕੀਤੀ ਸੀ ਕਿ ਜਦੋਂ ਇਹਨਾਂ ਡੇਰਿਆਂ ਤੇ ਤੁਸੀਂ ਜਾਂਦੇ ਹੋ, ਫਤਿਹਗੜ੍ਹ ਸਾਹਿਬ ਦੇ ਲਾਗੋਂ ਤੁਹਾਡੀ ਬੱਸ, ਟਰੱਕ, ਕੋਈ ਗੱਡੀ ਤੁਹਾਡੀ ਲੰਘਦੀ ਹੋਏਗੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਕਹਿੰਦੇ ਹੋਣਗੇ ਕਿ ਪਿਤਾ ਜੀ ਇਹਨਾਂ ਵੱਲ ਇਸ਼ਾਰਾ ਕੀਤਾ ਹੈ ਵੀ ਇਹਨਾਂ ਪੁੱਤਰਨ ਕੇ ਅਸੀਸ ਪਰਿਵਾਰ ਦੀ ਇਹ ਸੁਤਚਾਰ। ਤੇ ਅੱਜ ਉਹ ਜਿਨ੍ਹਾਂ ਨੂੰ ਤੁਸੀਂ ਪੁੱਤ ਕਿਹਾ ਸੀ ਆਪਦੇ, ਜਿਨ੍ਹਾਂ ਵੱਲ ਇਸ਼ਾਰਾ ਕੀਤਾ ਸੀ, ਅੱਜ ਉਹ ਮੱਥਾ ਟੇਕਣ ਨਹੀਂ ਆਏ, ਦੰਦੀਆਂ ਚੜਾਉਂਦੇ ਪਏ ਆ ਕੇ ਸਾਹਮਣੇ ਉਹਦੇ ਲੰਘੇ ਆ, ਜਾ ਕੇ ਪਖੰਡੀਆਂ ਦੇ ਮੱਥੇ ਟੇਕਦੇ, ਡੇਰਿਆਂ ਦੇ ਮੱਥੇ ਟੇਕਦੇ, ਪਰ ਫਤਿਹਗੜ੍ਹ ਨੂੰ ਨਹੀਂ ਗਏ। ਭਗਤ ਫਰੀਦ ਜੀ ਦਾ ਵਾਕ ਹੈ, ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜਿਉਂ ਸਰੀਰੋਂ ਲਏ। ਭਗਤ ਫਰੀਦ ਜੀ ਕਹਿੰਦੇ ਕਿ ਫਰੀਦਾ ਬਾਰ ਪਰਾਏ ਬੈਸਣਾ, ਬਾਰ ਕਹਿੰਦੇ ਦਰਵਾਜ਼ੇ ਨੂੰ, ਮੈਨੂੰ ਕਿਸੇ ਦੇ ਦਰਵਾਜ਼ੇ ਤੇ, ਬਗਾਨੇ ਦਰਵਾਜ਼ੇ ਤੇ ਬੈਠਣ ਦਾ ਮੌਕਾ ਨਾ ਦੇਈਂ। ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ, ਜੇ ਕਿਤੇ ਐਦਾਂ ਦਾ ਮਾਹੌਲ ਬਣੇ, ਐਦਾਂ ਦੀ ਕੰਡੀਸ਼ਨ ਕਦੀ ਮੇਰੇ ਸਾਹਮਣੇ ਆਵੇ ਕਿ ਮੈਨੂੰ ਤੇਰਾ ਦਰ ਛੱਡ ਕੇ, ਤੇਰਾ ਦਰਵਾਜ਼ਾ ਛੱਡ ਕੇ ਮੈਨੂੰ ਕਿਸੇ ਹੋਰ ਦੇ ਦਰਵਾਜ਼ੇ ਤੇ ਬਹਿਣਾ ਪਵੇ, ਤੇ ਜਿਉਂ ਸਰੀਰੋਂ ਲਏ, ਸਰੀਰ ਦੇ ਵਿੱਚੋਂ ਪ੍ਰਾਣ ਕੱਢ ਲਈ, ਪਰ ਮੈਨੂੰ ਤੇਰਾ ਦਰ ਨਾ ਛੱਡਣਾ ਪਵੇ। ਤੁਮੈ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਤੇ ਮਾਫ ਕਰਨਾ ਜੀ, ਆਪਾਂ ਤੇ ਇੱਕ ਗੁਰੂ ਨੂੰ ਛੱਡ ਕੇ ਕਦੀ ਕਿਸੇ ਦੇਹਧਾਰੀ ਬਾਬੇ ਤੋਂ ਕਦੀ ਕਿਸੇ ਪਖੰਡੀ ਬਾਬੇ ਤੋਂ। ਪਖੰਡੀ ਬਾਬੇ ਤੁਸੀਂ ਧਿਆਨ ਮਾਰ ਲਓ, fortuner ਗੱਡੀਆਂ ਤੇ, ਮਰਸਡੀਜ਼ ਗੱਡੀਆਂ ਤੇ, ਬੀ ਐਮ ਡਬਲਯੂ ਗੱਡੀਆਂ, ਬੁਲਟ ਪ੍ਰੂਫ ਕਾਲੇ ਸ਼ੀਸ਼ਿਆਂ ਵਾਲੀ ਗੱਡੀਆਂ ਤੇ। ਤੇ ਜੇਕਰ ਗੁਰੂ ਘਰ ਦੇ ਗ੍ਰੰਥੀ ਵੱਲ ਧਿਆਨ ਮਾਰ ਲਓ, ਮੈਂ ਬੜੀ ਵਾਰੀ ਬੇਨਤੀ ਕੀਤੀ ਹੈ, ਤੇ ਗੁਰੂ ਘਰ ਦਾ ਗ੍ਰੰਥੀ ਤੜਕੇ ਤਿੰਨ ਵਜੇ ਉੱਠਦਾ ਵਾ, ਇਸ਼ਨਾਨ ਕਰਕੇ, ਜਨਵਰੀ ਦਾ ਮਹੀਨਾ ਹੁੰਦਾ ਵਾ, ਤੇ ਦੂਹ ਦੂਹ ਵਿਚਾਰਾ ਸਾਈਕਲ ਤੇ ਜਾ ਕੇ ਤੇ ਗੁਰਦੁਆਰੇ ਪ੍ਰਕਾਸ਼ ਕਰਦਾ ਵਾ। ਸਿਆਲ ਦਾ ਮਹੀਨੇ ਦੇ ਵਿੱਚ ਉਹਦੇ ਘੰਟਾ ਹੱਥ ਨਹੀਂ ਨਿੱਘੇ ਹੁੰਦੇ, ਸੀਤ ਦੇ ਵਿੱਚ ਲੱਥੇ ਹੁੰਦੇ ਹੱਥ ਉਹਦੇ। ਜੂਨ ਜੁਲਾਈ ਦਾ ਮਹੀਨਾ ਹੋਵੇ, ਸਵੇਰੇ ਉੱਠ ਕੇ ਇਸ਼ਨਾਨ ਕਰੇ ਤੇ ਜਾਵੇ ਗੁਰੂ ਘਰ ਨੂੰ, ਤੇ ਜਾਂਦਿਆਂ ਜਾਂਦਿਆਂ ਸਾਰੇ ਰਾਹ ਸਾਈਕਲ ਚਲਾਉਂਦੇ ਦੇ ਉਹਦੇ ਪਸੀਨੇ ਨਾਲ ਕੱਪੜੇ ਖਰਾਬ ਹੋ ਜਾਂਦੇ ਆ, ਹਾਲਾਤ ਖਰਾਬ ਹੋ ਜਾਂਦੇ ਉਹਦੇ, ਤੇ ਜਾ ਕੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰਦਾ ਵਾ। ਤੇ ਮਾਫ ਕਰਨਾ, ਗੁਰਦੁਆਰੇ ਦਾ ਗ੍ਰੰਥੀ ਸਾਈਕਲ ਤੇ ਜਾ ਕੇ ਪ੍ਰਕਾਸ਼ ਕਰੇ ਤੇ ਪਖੰਡੀ ਲੰਮਿਆਂ ਝੱਗਿਆਂ ਵਾਲੇ ਸਾਧ, ਜਿਨ੍ਹਾਂ ਨੇ ਕੇਵਲ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ ਵਾ, ਉਹ ਸਾਧ ਜਾ ਕੇ ਤੇ fortuner, Mercedes, B M W ਗੱਡੀਆਂ ਦੇ ਵਿੱਚ ਜਾਂਦੇ ਹੋਣ, ਤੇ ਉਹ ਗੱਡੀਆਂ ਲੈ ਕੇ ਕਿਹਨਾਂ ਦਿੱਤੀਆਂ ਵਾ? ਉਹਨਾਂ ਦੇ ਚੇਲਿਆਂ ਨੇ। ਤੇ ਕਹਿਣਗੇ ਕਿ ਮਹਾਂਪੁਰਖ ਸਿੱਖੀ ਦਾ ਪ੍ਰਚਾਰ ਬੜਾ ਕਰਦੇ ਆ। ਤੇ ਮੈਂ ਬੇਨਤੀ ਕਰਾਂ, ਸਿੱਖੀ ਦਾ ਪ੍ਰਚਾਰ ਕਰਨਾ ਵਾ ਗ੍ਰੰਥੀ ਸਿੰਘ ਨੇ। ਸੁਖਣਾ ਮਹਾਂਪੁਰਖ ਜਿਨ੍ਹਾਂ ਨੂੰ ਤੁਸੀਂ ਕਹਿੰਦੇ, ਉਹਨਾਂ ਨੇ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਹੀ ਪਾਇਆ ਵਾ। ਸਿੱਖੀ ਦਾ ਪ੍ਰਚਾਰ ਭਾਈ ਕਰਨਾ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ, ਤੇ ਗੁਰੂ ਘਰ ਦਾ ਗ੍ਰੰਥੀ ਸਾਈਕਲ ਤੇ, ਤੇ ਪਖੰਡੀ ਸਾਧ ਜਿਨ੍ਹਾਂ ਨੂੰ ਕੋਈ ਕੌਮ ਨੂੰ ਕੋਈ ਦੇਣ ਨਹੀਂ ਜਿਨ੍ਹਾਂ ਦੀ, ਉਹ ਸਾਧ ਬੜੀਆਂ ਬੜੀਆਂ ਬੁਲਟ ਪ੍ਰੂਫ ਗੱਡੀਆਂ 'ਚ, ਤੇ ਫੇਰ ਆਪਾਂ ਕਹਿਣਾ ਵੀ ਸਿੱਖੀ ਨਿਘਾਰ ਵੱਲ ਨੂੰ ਕੋਈ ਜਾ ਰਹੀ ਹੈ। ਇਹ ਗੱਡੀਆਂ ਲੈ ਕੇ ਕਿਉਂ ਦਿੰਦਾ ਵਾ? ਆ ਸਾਡੇ ਲੋਕ ਹੀ। ਤੇ ਮਾਫ ਕਰਨਾ, ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰਕੇ ਅਸੀਂ ਡੇਰੇ ਪੱਕੇ ਕਰ ਦਿੰਦੇ ਆ, ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰ ਕਰਕੇ ਕਬਰਾਂ ਪੱਕੀਆਂ ਕਰ ਦਿੰਦੇ ਆ, ਤੇ ਗੁਰੂ ਘਰ ਦੇ ਗ੍ਰੰਥੀ ਦੀ ਛੱਤ ਚੋਂਦੀ ਵਿਚਾਰੇ ਦੀ, ਮਾਫ ਕਰਨਾ, ਉਹ ਵਹਿੰਦਾ ਹੀ ਕੋਈ ਨਹੀਂ। ਹੁਣ ਆਹ ਗੱਲਾਂ ਅਸੀਂ ਕਰਦੇ ਕਈ ਵਾਰੀ, ਬੜਾ ਕਈਆਂ ਨੂੰ ਗੁੱਸਾ ਆਉਂਦਾ ਵਾ, ਲਓ ਜੀ ਮਹਾਂਪੁਰਖਾਂ ਬਾਰੇ ਬੋਲਦੇ ਆ, ਫਕਰਾਂ ਬਾਰੇ ਬੋਲਦੇ ਆ। ਮੈਂ ਬੇਨਤੀ ਕਰਦਾ ਵਾਂ, ਇੰਨਾ ਗੁੱਸਾ ਸਾਨੂੰ ਕਿਤੇ ਗੁਰੂ ਗ੍ਰੰਥ ਸਾਹਿਬ ਵਾਰੀ ਆਉਂਦਾ ਹੋਵੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਜਾਂਦੀਆਂ ਵਾ, ਇੰਨਾ ਗੁੱਸਾ ਸਾਨੂੰ ਕਿਤੇ ਗੁਰੂ ਗ੍ਰੰਥ ਸਾਹਿਬ ਵਾਰੀ ਆਉਂਦਾ ਹੋਵੇ ਤੇ ਸਾਡੀ ਕੌਮ ਕਿਤੇ ਦੀ ਕਿਤੇ ਹੋਵੇ ਅੱਜ। ਪਰ ਮਾਫ ਕਰਨਾ, ਅਫਸੋਸ ਆ, ਸਾਨੂੰ ਗੁੱਸਾ ਆਉਂਦਾ ਪਖੰਡੀ ਬਾਬਿਆਂ ਵਾਰੀ। ਕੋਈ ਸਾਡੇ ਗੁਰੂਆਂ ਬਾਰੇ ਕੁਝ ਬੋਲ ਦੇਵੇ, ਕੋਈ ਪਖੰਡੀਆਂ ਬਾਰੇ ਬੋਲ ਦੇਵੇ, ਕੋਈ ਕੋਈ ਸਾਡੇ ਗੁਰੂਆਂ ਬਾਰੇ ਬੋਲਦੇ, ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਬੋਲਦੇ, ਸਾਨੂੰ ਇੰਨਾ ਗੁੱਸਾ ਨਹੀਂ ਆਉਂਦਾ ਜਿੰਨਾ ਗੁੱਸਾ ਸਾਨੂੰ ਬਾਬਿਆਂ ਵਾਰੀ ਆਉਂਦਾ ਵਾ। ਤਾਂ ਮੈਂ ਬੇਨਤੀ ਕਰਦਾ ਹੁੰਦਾ ਸਿੱਖੋ, ਤੁਸੀਂ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਜੇ, ਤੁਸੀਂ ਸਿੱਖ ਗੁਰੂ ਕੇ ਜੇ, ਤੁਸੀਂ ਕਿਸੇ ਬਾਬੇ ਦੇ ਸਿੱਖ ਨਹੀਂ ਜੇ। ਆ ਕਈ ਵਾਰੀ ਹਾਲਾਤ ਵੇਖੀਦੇ ਆ, ਕੋਈ ਬਾਬਾ ਕਿਸੇ ਸਮਾਗਮ ਦੇ ਵਿੱਚ ਆਇਆ ਹੋਵੇ ਤੇ ਜਦੋਂ ਉਹ ਬਾਬਾ ਸਮਾਗਮ ਦੇ ਵਿੱਚੋਂ ਨਿਕਲ ਕੇ ਬਾਹਰ ਨੂੰ ਜਾਂਦਾ ਵਾ ਤੇ ਅੱਧਾ ਦੀਵਾਨ ਖਾਲੀ ਹੋ ਗਿਆ, ਉਹਦੇ ਮਗਰੇ ਤੁਰ ਪੈਂਦਾ ਵਾ।
ਤੇ ਪੁੱਛੋ ਬੇਬੇ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋਇਆ ਕਿ ਬਾਬੇ ਦਾ ਸਤਿਕਾਰ ਹੋਇਆ? ਮੈਂ ਬੇਨਤੀ ਕਰਾਂ, ਕੋਈ ਨਾਮੀ ਰਾਗੀ ਆਉਂਦਾ, ਨਾਮੀ ਢਾਡੀ, ਨਾਮੀ ਪ੍ਰਚਾਰਕ ਆਉਂਦਾ ਵਾ, ਤਾਂ ਮਾਫ ਕਰਨਾ, ਸਾਡੇ ਅੱਧੇ ਦੀਵਾਨ ਖਾਲੀ ਕਰਕੇ ਜਾਂ ਬਾਬਿਆਂ ਨਾਲ ਜਾਂ ਪ੍ਰਚਾਰਕਾਂ ਨਾਲ ਫੋਟੋਆਂ ਲਵਾਉਣ ਤੁਰ ਪੈਂਦੇ। ਭਾਈ ਬੇਨਤੀ ਕਰਦਾ ਵਾਂ ਤੁਹਾਡੇ ਚਰਨਾਂ 'ਚ, ਤੁਸੀਂ ਸਿੱਖ ਗੁਰੂ ਕੇ ਜੇ, ਤੁਸੀਂ ਬਾਬਿਆਂ ਦੇ ਸਿੱਖ ਨਹੀਂ ਜੇ, ਤੁਸੀਂ ਸਿੱਖ ਗੁਰੂ ਕੇ ਜੇ, ਤੁਸੀਂ ਭਾਈ ਪ੍ਰਚਾਰਕਾਂ ਦੇ ਸਿੱਖ ਨਹੀਂ ਜੇ। ਪ੍ਰਚਾਰਕਾਂ ਦੀ, ਰਾਗੀਆਂ ਤੁਹਾਡਿਆਂ ਦੀ ਇੱਜ਼ਤ ਕਰੋ। ਲੇਕਿਨ ਇੱਕ ਨਾਮੀ ਜਥਾ ਬਾਹਰ ਗਿਆ ਨਿਕਲ ਕੇ, ਅੱਧਾ ਦੀਵਾਨ ਉੱਥੇ ਖਾਲੀ ਹੋ ਗਿਆ। ਭਾਈ ਜਿਹੜਾ ਬਾਅਦ ਵਿੱਚ ਕੀਰਤਨ ਕਰਨ ਜਥਾ ਆਇਆ ਵਾ, ਉਹਨੂੰ ਵੀ ਸੁਣ ਲਓ ਕੋਈ। ਜਿੰਨਾ ਚਿਰ ਮਾਫ ਕਰਨਾ ਬਾਬਾ ਗੱਡੀ ਦੇ ਵਿੱਚ ਬਹਿ ਕੇ ਜਿੰਨਾ ਚਿਰ ਦਰਵਾਜ਼ੇ ਨਹੀਂ ਲੰਘ ਜਾਂਦਾ, ਓਨਾ ਚਿਰ ਮਗਰ ਮਗਰ ਭੀੜ ਲੱਗੀ ਜਾਂਦੀ ਉਹਦੇ। ਤਾਂ ਮੈਂ ਤਾਂ ਪਿਛਲੇ ਦਿਨ ਹੀ ਬੇਨਤੀ ਕੀਤੀ ਸੀ ਆ ਰਾਧਾ ਸੁਆਮੀ ਡੇਰੇ ਬਾਰੇ। ਇੱਕ ਵੀਰ ਪਿੱਛੇ ਜੇ ਮਿਲਿਆ, ਮੈਂ ਕਿਹਾ ਕਿੱਥੇ ਜਾਂਦੇ ਹੋ? ਆਂਦਾ ਬਾਬਾ ਜੀ ਦੇ ਡੇਰੇ ਜਾਂਦੇ ਆ। ਅੱਛਾ, ਮੈਂ ਕਿਹਾ ਕਿੰਨਾ ਜੁੜਦੇ? ਆਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ। ਮੈਂ ਕਿਹਾ ਭਾਈ ਜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਤੇ ਤੁਹਾਡੇ ਘਰ ਦੇ ਸਾਹਮਣੇ ਗੁਰੂ ਘਰ ਆ, ਗੁਰਦੁਆਰਾ ਵਾ, ਉੱਥੇ ਗੁਰੂ ਸਾਹਿਬ ਦਾ ਸਰੂਪ ਹੈਗਾ। ਮੈਂ ਕਿਹਾ ਭਾਈ ਸੱਚ ਦੱਸਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ, ਤੁਸੀਂ ਜੁੜਦੇ ਬਾਬੇ ਨਾਲ। ਆਂਦਾ ਉਹ ਕਿਵੇਂ? ਮੈਂ ਕਿਹਾ ਜਿੰਨਾ ਚਿਰ ਤੁਸੀਂ ਬਾਬੇ ਨੂੰ ਨਹੀਂ ਵੇਖ ਲੈਂਦੇ, ਤੁਸੀਂ ਘਰ ਨਹੀਂ ਆਉਂਦੇ। ਜੇ ਰਹੀ ਗੱਲ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ, ਤੇ ਗੁਰੂ ਗ੍ਰੰਥ ਸਾਹਿਬ ਤੇ ਤੁਹਾਡੇ ਘਰ ਦੇ ਸਾਹਮਣੇ ਗੁਰਦੁਆਰਾ, ਉੱਥੇ ਗੁਰੂ ਸਾਹਿਬ ਦਾ ਸਰੂਪ ਹੈਗਾ ਵਾ। ਸਹਿਮਤ ਹੋ? ਸਾਲਾਂ ਬੱਧੀ ਮਾਫ ਕਰਨਾ ਸਾਡੇ ਲੋਕ ਡੇਰਿਆਂ ਦੀਆਂ ਚੌਂਕੀਆਂ ਭਰ ਕੇ, ਡੇਰਿਆਂ ਦੀਆਂ ਪਰਿਕਰਮਾ ਕਰਕੇ ਲੋਕਾਂ ਸਾਡਿਆਂ ਨੂੰ ਇੱਕ ਓਂਕਾਰ ਦੇ ਅਰਥ ਨਹੀਂ ਆਉਂਦੇ। ਮੁੱਲ ਪਾਉਣਾ ਤੇ ਭਾਈ ਮੈਂ ਬੇਨਤੀ ਕਰਾਂ, ਉਹਨਾਂ ਪ੍ਰਚਾਰਕਾਂ ਦਾ ਮੁੱਲ ਪਾਓ ਜਿਹੜੇ ਪ੍ਰਚਾਰਕ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਆ, ਸਿੱਖੀ ਵਿਚਾਰਧਾਰਾ ਦੀ ਗੱਲ, ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦੇ ਆ, ਉਹਨਾਂ ਪ੍ਰਚਾਰਕਾਂ ਦਾ ਮੁੱਲ ਪਾਈਏ ਜੇ ਪਾਉਣਾ ਤੇ। ਕਿੰਨੇ ਵਿੱਚ ਸਾਡੇ ਐਸੇ ਨਾਮੀ ਪ੍ਰਚਾਰਕ ਨੇ ਜਿਨ੍ਹਾਂ ਨੇ ਮਾਫ ਕਰਨਾ ਜੀ ਨਾਮ ਹੀ ਡੇਰਿਆਂ ਤੇ ਜਾ ਜਾ ਕਮਾਏ ਆਪਣੇ, ਨਾਮ ਹੀ ਉਹਨਾਂ ਨੇ ਚਮਚਾਗਿਰੀਆਂ ਕਰਕੇ ਕਮਾਏ, ਮਾਫ ਕਰਨਾ ਆਪਦੇ, ਉਹਨਾਂ ਦਾ ਮੁੱਲ ਨਾ ਪਾਈਏ। ਖੈਰ ਸੰਤ ਮਸਕੀਨ ਜੀ ਨੇ ਮੈਂ ਇੱਕ ਛੋਟੀ ਜਿਹੀ ਕਲਿੱਪ ਸੁਣੀ ਸੀ, ਉਹਨਾਂ ਨੇ ਬੜੀ ਵਧੀਆ ਗੱਲ ਕਹੀ। ਉਹ ਕਹਿੰਦੇ ਬਾਬੇ ਪੜ੍ਹਦੇ ਗੁਰਬਾਣੀ ਨੇ, ਵਿਆਖਿਆ ਗੁਰਬਾਣੀ ਦੀ ਕਰਦੇ ਨੇ, ਪਰ ਗੁਰੂ ਆਪ ਬਣੇ ਹੋਏ ਆ। ਪੜ੍ਹਦੇ ਬਾਣੀ ਆ ਪਰ ਗੁਰੂ ਆਪ ਬਣੇ ਆ। ਤੇ ਤੁਸੀਂ ਧਿਆਨ ਮਾਰ ਲਓ, ਆ ਕਿੰਨੇ ਐਸੇ ਡੇਰੇ ਨੇ ਜਿਨ੍ਹਾਂ ਡੇਰਿਆਂ ਦੇ ਵਿੱਚ ਵਿਆਖਿਆ ਬਾਣੀ ਦੀ ਕਰਾਈ ਜਾਂਦੀ ਆ। ਹੁਣ ਬਾਣੀ ਪੜ੍ਹਾਈ ਕਿਉਂ ਜਾਂਦੀ ਉਹਨਾਂ ਡੇਰਿਆਂ 'ਚ? ਤਾਂ ਜੋ ਆਮ ਸਰੋਤਾ ਇਹ ਗੱਲ ਕਵੇ ਕਿ ਸਾਨੂੰ ਬਾਣੀ ਨਾਲ ਜੋੜਿਆ ਜਾ ਰਿਹਾ ਵਾ, ਪਰ ਅੰਦਰੇ ਅੰਦਰ ਸਾਨੂੰ ਖੋਖਲਾ ਕਰਕੇ ਉਹ ਬਾਬੇ ਸਾਨੂੰ ਆਪਣੇ ਆਪ ਨਾਲ ਜੋੜ ਲੈਂਦੇ ਆ, ਦੇਹਾਂ ਨਾਲ ਜੋੜ ਦਿੰਦੇ ਆ। ਸਿੱਖੋ ਜਾਗਣਾ ਪਏਗਾ, ਸਿੱਖੋ ਬਾਣੀ ਦੀ ਵਿਚਾਰਧਾਰਾ ਆਪ ਆਪਣੇ ਘਰਾਂ ਦੇ ਵਿੱਚ ਲਿਆਉਣੀ ਪਏਗੀ, ਆਪ ਬਾਣੀ ਪੜ੍ਹਨੀ ਪਏਗੀ, ਬਾਣੀ ਵਿਚਾਰਨੀ ਪਏਗੀ।
ਸੰਸਾਰ ਤੇ ਆਪਾਂ ਕੀ ਲੈਣ ਆਏ ਆ? ਮੈਂ ਬੜੀ ਵਾਰੀ ਬੇਨਤੀ ਕੀਤੀ ਆ, ਸੰਸਾਰ ਤੇ ਆਪਾਂ ਆਏ ਆ, ਆਇਓ ਸੁਣਨ ਪੜਨ ਕਉ ਬਾਣੀ। ਬਾਣੀ ਪੜਨ ਆਏ ਆ, ਬਾਣੀ ਸੁਣਨ ਆਏ ਆ, ਪਰ ਮਾਫ ਕਰਨਾ ਕਿ ਕੀਤਾ ਕੀ? ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਕੌਡੀਆਂ ਦੇ ਭਾਅ ਹੀਰਿਆਂ ਤੋਂ ਬੇਸ਼ਕੀਮਤੀ ਜਨਮ ਗਵਾ ਲਿਆ ਆਪਾਂ।